ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਸਿੱਖ ਸਾਵਣ ਮੱਲ ਸ਼ਾਹ ਲੁਬਾਣਾ ਦਾ ਇਤਿਹਾਸ ਸਰਵਣ ਕਰੋ।
ਕਿ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਤੇ ਲੱਖੀ ਸ਼ਾਹ ਵਣਜਾਰਾ ਜੀ ਦਾ ਸੰਬੰਧ ਸਿੱਖ ਪੰਥ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੇਲੇ ਤੋਂ ਹੈ, ਪਰ ਨਹੀਂ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਦਾ ਸੰਬੰਧ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੇਲੇ ਤੋਂ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਜਿਸ ਵੇਲੇ ਪ੍ਰਚਾਰ ਦੌਰੇ ਤੇ ਤੁਰਦੇ ਹਨ, ਕੀਨੀਆ ਵੱਲ ਅਫਰੀਕਾ ਪਹੁੰਚਦੇ ਨੇ ਤੇ ਉੱਥੇ ਸਾਵਣ ਮਲ ਸ਼ਾਹ, ਜੋ ਕਿ ਉਸ ਵੇਲੇ ਦੇ ਮਹਾਨ ਸ਼ਾਹੂਕਾਰ ਸਨ, ਉਹਨਾਂ ਨਾਲ ਮੁਲਾਕਾਤ ਹੁੰਦੀ ਹੈ ਤੇ ਸਾਵਣ ਮਲ ਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਿੱਖ ਬਣਦੇ ਨੇ। ਇਹ ਸਾਵਣ ਮਲ ਸ਼ਾਹ ਦੇ ਪੁੱਤਰ ਸਨ ਅਰਥਾ ਜੀ, ਅਰਥਾ ਜੀ ਦੇ ਪੁੱਤਰ ਅੱਗੇ ਸਨ ਦਾਸਾ ਨਾਇਕ। ਅੱਜ ਵੀ ਲਬਾਣਾ ਪੰਥ ਦੇ ਜਿਹੜੇ ਪਿੰਡ ਨੇ ਨਾ, ਉਹਨਾਂ ਵਿੱਚ ਇੱਕ ਪ੍ਰਧਾਨ ਜਾਂ ਸਰਪੰਚ ਹੋਵੇ ਭਲੇ, ਪਰ ਇੱਕ ਨਾਇਕ ਵੀ ਹੁੰਦਾ ਹੈ। ਨਾਇਕ ਦਾ ਅਰਥ ਹੁੰਦਾ ਸਰਦਾਰ। ਮੈਂ ਕੇਵਲ 2 ਮਿੰਟਾਂ 'ਚ ਗੱਲ ਮੁਕਾਵਾਂਗਾ। ਤੇ ਉਹ ਦਾਸਾ ਨਾਇਕ ਜੋ ਸਾਵਣ ਮਲ ਸ਼ਾਹ ਦੇ ਪੋਤਰੇ ਸਨ, ਉਹਨਾਂ ਦੇ ਅੱਗੇ ਪੁੱਤਰ ਸਨ ਬਾਬਾ ਮੱਖਣ ਸ਼ਾਹ ਲਬਾਣਾ। ਤੇ ਜੋ ਸਬਰਾਈ ਜੀ ਸਨ, ਮਾਤਾ ਸਨ ਬਾਬਾ ਮੱਖਣ ਸ਼ਾਹ ਲਬਾਣਾ ਜੀ ਦੀ, ਉਹ ਬਹੂਰੂ ਜੀ ਉੱਥੇ ਉਦੋਂ ਵੀ ਇੱਕ ਸ਼ਾਹੂਕਾਰ ਸਨ, ਉਹਨਾਂ ਦੀ ਬੇਟੀ ਸਨ। ਕਹਿਣ ਦਾ ਭਾਵ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੇਲੇ ਤੋਂ ਬਾਬਾ ਮੱਖਣ ਸ਼ਾਹ ਲਬਾਣਾ ਜੀ ਦਾ ਪਰਿਵਾਰ ਇਹ ਗੁਰੂ ਨਾਨਕ ਦੇ ਦਰਬਾਰ ਤੋਂ ਜੁੜਿਆ ਰਿਹਾ। ਉਦੋਂ 2000 ਦੇ ਕਰੀਬ ਸਿੱਖ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਉਣ ਤੋਂ ਬਾਅਦ ਸਾਵਣ ਮਲ ਸ਼ਾਹ ਨੇ ਜੋੜੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਰਬਾਰ ਨਾਲ। ਅੱਗੇ ਤੋਂ ਅੱਗੇ ਇਹ ਕੁਝ ਚੱਲਿਆ। 15 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਕੋਲ ਬਾਬਾ ਮੱਖਣ ਸ਼ਾਹ ਲਬਾਣਾ ਪਹੁੰਚੇ ਸਨ। ਗੁਰੂ ਹਰਰਾਏ ਸਾਹਿਬ ਜੀ ਕੋਲ 1619 ਦੇ ਵਿੱਚ ਪਹੁੰਚੇ ਸਨ। ਕਹਿਣ ਦਾ ਭਾਵ ਕਿ ਇਹ ਪਰਿਵਾਰ ਤੇ ਲੱਖੀ ਸ਼ਾਹ ਵਣਜਾਰਾ ਜੀ ਦਾ ਪਰਿਵਾਰ, ਇਹ ਇਉਂ ਕਹਿ ਲਓ ਇਹਨਾਂ ਦੀ ਕੁਰਬਾਨੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣਾ ਘਰ ਸਾੜ ਕੇ ਸੰਸਕਾਰ ਕੀਤਾ, ਇਹ ਆਪ ਸਾਰਿਆਂ ਨੂੰ ਪਤਾ ਹੈ। ਪਰ ਜੋ ਉਹਨਾਂ ਦੀ ਬੇਟੀ ਸੀ ਸੀਤੋ ਬਾਈ, ਜਿਨ੍ਹਾਂ ਦਾ ਇਤਿਹਾਸਕਾਰ ਨਾਮ ਕੁਝ ਹੋਰ ਵੀ ਕਈ ਵਾਰੀ ਬਿਆਨ ਕਰਦੇ ਨੇ, ਉਹਨਾਂ ਨੇ ਇੱਕ ਅਰਦਾਸ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਨੂੰ ਵੇਖ ਕੇ ਕਿ ਸਤਿਗੁਰੂ ਜੀ, ਮੈਂ ਅਰਦਾਸ ਤਾਂ ਕਰਦੀ ਸਾਂ ਕਿ ਕਦੀ ਤੁਹਾਡੇ ਦੀਦਾਰ ਹੋਣ, ਤੁਸੀਂ ਚਰਨ ਪਾਓ ਘਰ ਵਿੱਚ, ਪਰ ਇਉਂ ਆਓਗੇ ਪਤਾ ਨਹੀਂ ਹੋਵੇਗਾ ਕਿ ਸੀਸ ਨਜ਼ਰ ਨਹੀਂ ਆਵੇਗਾ। ਪਰ ਆਪ ਦੀ ਬੱਚੀ ਦੀ ਇੱਕ ਅਰਦਾਸ ਹੈ ਕਿ ਮੇਰਾ ਆਨੰਦ ਕਾਰਜ ਐਸੇ ਘਰ ਦੇ ਵਿੱਚ ਪੜ੍ਹਾਇਆ ਜਾਵੇ ਜੋ ਸ਼ਹੀਦਾਂ ਦਾ ਖਾਨਦਾਨ ਹੋਵੇ, ਤੇ ਮੈਂ ਚਾਹੁੰਦੀ ਹਾਂ ਮੇਰੇ ਪੁੱਤਰ ਪੋਤਰੇ ਵੀ ਇਉਂ ਹੀ ਗੁਰੂ ਘਰ ਦੇ ਕੰਮ ਆਉਣ। ਤੇ ਤੁਸੀਂ ਵੇਖ ਲਓ, ਅਰਦਾਸ ਪ੍ਰਵਾਨ ਹੋਈ। ਸੀਤੋ ਬਾਈ ਦਾ ਆਨੰਦ ਕਾਰਜ ਭਾਈ ਮਨੀ ਸਿੰਘ ਜੀ ਨਾਲ ਪੜ੍ਹਾਇਆ ਗਿਆ। ਭਾਈ ਦਿਆਲਾ ਦਾ ਅਗਨੀ ਨਾਲ ਮੂੰਹ ਮੋੜ ਦਿੱਤਾ ਉਦੋਂ, ਤੇ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਪੁੱਤਰ ਉਦੋਂ ਉਸ ਜੰਗ 'ਚ ਹਿੱਸਾ ਦੇ ਨੇ। ਬਸ ਇਤਨੀ ਗੱਲ ਮੈਂ ਕਹਿ ਕੇ ਸਮਾਪਤੀ ਕਰਾਂਗਾ।